ਜਿਵੇਂ ਕਿ ਅਕਸਰ ਕਿਹਾ ਜਾਂਦਾ ਹੈ ਕਿ truth is a first casualty in war, ਕਿ ਜੋ ਜਦੋਂ ਵੀ ਕੋਈ ਜੰਗ ਲੱਗਦੀ ਹੈ ਤਾਂ ਸਭ ਤੋਂ ਪਹਿਲੀ ਬਲੀ ਸੱਚ ਦੀ ਹੁੰਦੀ ਹੈ। ਤੇ ਜਦੋਂ ਇਸ ਵਾਰ ਵੀ ਜੋ ਜੰਗੀ ਹਾਲਾਤ ਬਣੇ, ਉਸ ਦੇ ਵਿੱਚ ਜਿਹੜੀ ਇਨਫੋਰਮੇਸ਼ਨ ਵਾਰ ਸੀ, ਉਸ ਦੇ ਵਿੱਚ ਜਿਹੜੀ ਡਿਸਇਨਫੋਰਮੇਸ਼ਨ ਆਈ ਸਾਡੇ ਕੋਲ ਬਹੁਤੀ, ਤਾਂ ਉਸ ਦੇ ਵਿੱਚ ਇਹ ਜਿਹੜੀ ਸੇਇੰਗ ਹੈ ਉਹ ਸੱਚ ਹੁੰਦੀ ਪ੍ਰਤੀਤ ਹੋਈ ਹੈ। ਜਦੋਂ ਤੋਂ ਆਪਰੇਸ਼ਨ ਜਿਹੜਾ ਸਿੰਦੂਰ ਚਲਾਇਆ ਗਿਆ ਭਾਰਤ ਦੀ ਸਰਕਾਰ ਦੇ ਵੱਲੋਂ, ਕੇਂਦਰ ਸਰਕਾਰ ਦੇ ਵੱਲੋਂ, ਤੇ ਉਸ ਤੋਂ ਬਾਅਦ ਜੋ ਦੇਸ਼ ਦੇ ਵਿੱਚ ਜਿਹੜੇ ਵੱਡੇ ਮੀਡੀਆ ਹਾਊਸਸ ਨੇ, ਜਿਹੜਾ ਮੇਨ ਸਟ੍ਰੀਮ ਮੀਡੀਆ, ਜਿਹੜੇ ਟੀਵੀ ਚੈਨਲਸ ਨੇ, ਉਹਨਾਂ ਦੇ ਵੱਲੋਂ, ਤੇ ਫਿਰ ਜੋ ਜਿਹੜੀਆਂ ਵੱਡੀਆਂ ਅਖਬਾਰਾਂ ਨੇ ਦੇਸ਼ ਦੀਆਂ, ਚਾਹੇ ਉਹ ਅੰਗਰੇਜ਼ੀ ਦੀਆਂ ਅਖਬਾਰਾਂ ਨੇ, ਚਾਹੇ ਹਿੰਦੀ ਦੀਆਂ ਅਖਬਾਰਾਂ ਨੇ ਜਾਂ ਹੋਰ ਭਾਸ਼ਾਵਾਂ ਦੀਆਂ ਅਖਬਾਰਾਂ ਨੇ, ਉਹ ਸਾਰੇ ਦੇ ਵਿੱਚ ਇੱਕ ਵੱਡੀ ਡਿਸਇਨਫੋਰਮੇਸ਼ਨ ਕੈਂਪੇਨ ਜਿਹੜੀ ਹੈ ਉਹ ਚੱਲੀ ਹੈਗੀ ਆ। ਸਾਰਿਆਂ ਨੂੰ ਇਹ ਦੱਸਿਆ ਗਿਆ ਕਿ ਪਾਕਿਸਤਾਨ ਜਿਹੜਾ ਹੈਗਾ ਆ ਉਹ ਭਾਰਤ ਨੂੰ ਮਸਲ ਦੇਗਾ, ਥੋੜ੍ਹੇ ਮਿੰਟਾਂ ਦੀ ਦੀ ਗੱਲ ਹੀ ਹੈ। ਤੇ ਜਿਸ ਢੰਗ ਦੇ ਨਾਲ ਇਹ ਸਾਰੀ ਇਨਫੋਰਮੇਸ਼ਨ ਲੋਕਾਂ ਤੱਕ ਭੇਜੀ ਗਈ, ਉਸ ਦੇ ਵਿੱਚ ਕੋਈ ਆਲਟਰਨੇਟਿਵ ਸੋਰਸ ਨਹੀਂ ਸੀ ਇਨਫੋਰਮੇਸ਼ਨ ਦਾ, ਕਨਫਿਊਜ਼ਨ ਬਹੁਤ ਜ਼ਿਆਦਾ ਹੋਇਆ ਕਰਦੀ ਸੀ। ਜਿਹੜੇ ਪੰਜਾਬੀ ਦੇ ਨਿਊਜ਼ ਚੈਨਲ ਨੇ ਵੱਡੇ ਵੱਡੇ, ਜਿਹੜੇ ਕਿ ਸੈਟਲਾਈਟ ਚੈਨਲ ਨੇ, ਜਿਹੜੇ ਕਿ ਵੱਡੇ ਸੋਸ਼ਲ ਮੀਡੀਆ ਚੈਨਲ ਨੇ, ਉਹਨਾਂ ਦੇ ਵੱਲੋਂ ਜਿਹੜੇ ਐਡੀਟੋਰੀਅਲ ਪੀਸ, ਜਿਹੜੀ ਪਾਲਿਸੀ ਚਲਾਈ ਗਈ, ਉਹਦੇ ਵਿੱਚ ਇਹੀ ਦੱਸਿਆ ਗਿਆ ਕਿ ਜੋ ਭਾਰਤ ਦੀ ਸੈਨਾ ਨੇ ਆਹ ਕਰਤਾ, ਭਾਰਤ ਦੀ ਸੈਨਾ ਨੇ ਉਹ ਕਰਤਾ। ਅਸੀਂ ਕਹਿੰਦੇ ਹਾਂ ਕਿ ਭਾਰਤ ਦੀ ਸੈਨਾ ਦੇ ਨਾਲ ਸਾਨੂੰ ਹੋਣਾ ਚਾਹੀਦਾ, ਪਰ ਜੋ ਗੱਲ ਗਰਾਊਂਡ ਤੇ ਹੋ ਰਹੀ ਹੈ ਉਹ ਗੱਲ ਦੱਸਣੀ ਚਾਹੀਦੀ ਹੈ। ਜਿਹੜੇ ਇੰਟਰਨੈਸ਼ਨਲ ਨਿਊਟਰਲ ਐਕਸਪਰਟਸ ਨੇ, ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਜਿਸ ਢੰਗ ਦੇ ਨਾਲ ਇੱਥੇ ਰਿਪੋਰਟਿੰਗ ਕੀਤੀ ਗਈ ਹੈ, ਉਸ ਦੇ ਵਿੱਚ ਜੋ ਭਾਰਤ ਦਾ ਮੀਡੀਆ ਹੈ ਉਸ ਦੀ ਕ੍ਰੈਡੀਬਿਲਿਟੀ ਪਾਕਿਸਤਾਨ ਦੇ ਮੀਡੀਆ ਦੇ ਨਾਲੋਂ ਥੱਲੇ ਰਹੀ ਹੈ। ਜਿਹੜਾ ਇਹ ਸਾਰਾ ਐਪੀਸੋਡ ਸੀ, ਉਸ ਐਪੀਸੋਡ ਨੇ ਭਾਰਤ ਦਾ ਜਿਹੜਾ ਮੀਡੀਆ ਹੈਗਾ ਆ ਉਸ ਨੂੰ ਹੋਰ ਨਿਵਾਣ ਦੇ ਵੱਲ ਲੈ ਕੇ ਗਿਆ। ਹਾਲਾਂਕਿ ਜਿਹੜਾ press freedom ਇੰਡੈਕਸ ਆ, ਉਸ ਦੇ ਵਿੱਚ ਪਹਿਲਾਂ ਹੀ ਭਾਰਤ ਜਿਹੜਾ ਹੈਗਾ ਆ ਬਹੁਤ ਪਿੱਛੇ ਆ। ਇੱਕ ਚੈਨਲ ਦੇ ਵਿੱਚ, ਪੰਜਾਬੀ ਦੇ ਵੱਡੇ ਚੈਨਲ ਦੇ ਵਿੱਚ ਇਹ ਵੀ ਗੱਲ ਕੀਤੀ ਗਈ ਕਿ ਇੱਕ ਜਿਹੜਾ ਜਰਨਲਿਸਟ ਸੀਗਾ, ਜਿਸ ਐਂਕਰ ਨੇ ਕੋਈ ਜੋ ਲੋਕਾਂ ਦੀਆਂ ਤਕਲੀਫਾਂ ਨੇ ਜਾਂ ਜਿਹੜੇ ਲੋਕ ਕਹਿ ਰਹੇ ਸੀ ਕਿ ਜੰਗ ਨਹੀਂ ਹੋਣੀ ਚਾਹੀਦੀ, ਜਦੋਂ ਉਹਨਾਂ ਦੀ ਇੱਕ ਰਿਪੋਰਟ ਦਿੱਤੀ ਜਾਂ ਉਹਨਾਂ ਦੇ ਉੱਤੇ ਕਵਰੇਜ ਦਿੱਤੀ ਤਾਂ ਉਸ ਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ। ਇਹ ਪੰਜਾਬ ਦੇ ਵਿੱਚ ਹੋਇਆ। ਤੋ ਇਸ ਤਰ੍ਹਾਂ ਆਪਾਂ ਸਮਝ ਸਕਦੇ ਹਾਂ ਕਿ ਪੰਜਾਬ ਦਾ ਜਿਹੜਾ ਮੀਡੀਆ ਹੈਗਾ ਆ, ਜਿਹਨੂੰ ਅਸੀਂ ਕਿਸਾਨ ਅੰਦੋਲਨ ਦੇ ਵਿੱਚ ਬੜਾ ਪੰਜਾਬ ਪੱਖੀ ਮੀਡੀਆ ਦੇਖਦੇ ਸੀ, ਉਹ ਬਿਲਕੁਲ ਹੀ ਬਿਲਕੁਲ ਜੋ ਗੋਦੀ ਮੀਡੀਆ ਜਿਸ ਕਿਸਮ ਦਾ ਹੇਟ ਦਾ ਪ੍ਰਚਾਰ ਚਲਾ ਰਿਹਾ, ਜਿਸ ਕਿਸਮ ਦਾ ਇੱਕ ਜ਼ਿੰਗੋਇਜ਼ਮ ਚਲਾ ਰਿਹਾ, ਉਸ ਕਿਸਮ ਦਾ ਜ਼ਿੰਗੋਇਜ਼ਮ ਹੀ ਪੰਜਾਬੀ ਮੀਡੀਆ ਦੇ ਵੱਡੇ ਹਿੱਸੇ ਦੇ ਵਿੱਚ ਚਲਾਇਆ ਗਿਆ।
ਜੋ B B C ਹੈ ਜਾਂ ਜਿਹੜਾ ਅ, ਅ, ਜਿਹੜੇ ਇਹ ਸਾਰੇ ਅਦਾਰੇ ਨੇ, ਗਾਜ਼ਾ ਵਾਰ ਦੇ ਵਿੱਚ ਜਿਸ ਢੰਗ ਦੇ ਨਾਲ ਇਹਨਾਂ ਨੇ ਪ੍ਰੋ ਇਜ਼ਰਾਈਲ ਪੱਤਰਕਾਰੀ ਕੀਤੀ ਹੈ, ਤਾਂ ਉਹੀ ਚੀਜ਼ ਹੁਣ india ਦੇ ਵਿੱਚ ਹੋ ਰਹੀ ਹੈ ਜਾਂ ਪਾਕਿਸਤਾਨ ਦੇ ਵਿੱਚ ਹੋ ਰਹੀ ਹੈ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਸ਼ਮਸ਼ੀਰ ਹੈ। ਅ, ਆਪਾਂ ਗੱਲ ਕਰਾਂਗੇ ਜੋ ਬੀਤੇ ਦਿਨਾਂ ਦੇ ਵਿੱਚ ਭਾਰਤ ਤੇ ਪਾਕਿਸਤਾਨ ਦੇ ਵਿੱਚ ਇੱਕ ਜੰਗੀ ਹਾਲਾਤ ਬਣ ਗਏ ਸੀ, ਉਸ ਦੇ ਵਿੱਚ ਜੋ ਮੀਡੀਆ ਦੀ ਭੂਮਿਕਾ ਰਹੀ ਉਸ ਬਾਰੇ ਇਸ ਵੀਡੀਓ ਦੇ ਵਿੱਚ। ਜਿਵੇਂ ਕਿ ਅਕਸਰ ਕਿਹਾ ਜਾਂਦਾ ਹੈ ਕਿ truth is a first casualty in war, ਕਿ ਜੋ ਅ, ਜਦੋਂ ਵੀ ਕੋਈ ਜੰਗ ਲੱਗਦੀ ਹੈ ਤਾਂ ਸਭ ਤੋਂ ਪਹਿਲੀ ਬਲੀ ਸੱਚ ਦੀ ਹੁੰਦੀ ਹੈ। ਤੇ ਜਦੋਂ ਇਸ ਵਾਰ ਵੀ ਅ, ਜੋ ਜੰਗੀ ਹਾਲਾਤ ਬਣੇ, ਉਸ ਦੇ ਵਿੱਚ ਜਿਹੜੀ ਇਨਫੋਰਮੇਸ਼ਨ ਵਾਰ ਸੀ, ਉਸ ਦੇ ਵਿੱਚ ਜਿਹੜੀ ਡਿਸਇਨਫੋਰਮੇਸ਼ਨ ਆਈ ਸਾਡੇ ਕੋਲ ਬਹੁਤੀ, ਤਾਂ ਉਸ ਦੇ ਵਿੱਚ ਇਹ ਜਿਹੜੀ ਸੇਇੰਗ ਹੈ ਉਹ ਸੱਚ ਹੁੰਦੀ ਪ੍ਰਤੀਤ ਹੋਈ ਹੈ। ਤਾਂ ਪੂਰੇ ਭਾਰਤ ਦੇ ਵਿੱਚ ਜੋ ਇਸ ਮਾਮਲੇ ਤੇ ਰਿਪੋਰਟਿੰਗ ਹੋਈ ਹੈ, ਜੇ- ਜਦੋਂ ਤੋਂ ਆਪਰੇਸ਼ਨ ਜਿਹੜਾ ਸਿੰਦੂਰ ਚਲਾਇਆ ਗਿਆ ਅ, ਭਾਰਤ ਦੀ ਸਰਕਾਰ ਦੇ ਵੱਲੋਂ, ਕੇਂਦਰ ਸਰਕਾਰ ਦੇ ਵੱਲੋਂ, ਤੇ ਉਸ ਤੋਂ ਬਾਅਦ ਜੋ ਅ, ਦੇਸ਼ ਦੇ ਵਿੱਚ ਜਿਹੜੇ ਵੱਡੇ ਮੀਡੀਆ ਹਾਊਸਸ ਨੇ, ਜਿਹੜਾ ਮੇਨ ਸਟ੍ਰੀਮ ਮੀਡੀਆ, ਜਿਹੜੇ ਟੀਵੀ ਚੈਨਲਸ ਨੇ, ਉਹਨਾਂ ਦੇ ਵੱਲੋਂ, ਤੇ ਫਿਰ ਜੋ ਅ, ਜਿਹੜੀਆਂ ਵੱਡੀਆਂ ਅਖਬਾਰਾਂ ਨੇ ਦੇਸ਼ ਦੀਆਂ, ਚਾਹੇ ਉਹ ਅੰਗਰੇਜ਼ੀ ਦੀਆਂ ਅਖਬਾਰਾਂ ਨੇ, ਚਾਹੇ ਹਿੰਦੀ ਦੀਆਂ ਅਖਬਾਰਾਂ ਨੇ ਜਾਂ ਹੋਰ ਭਾਸ਼ਾਵਾਂ ਦੀਆਂ ਅਖਬਾਰਾਂ ਨੇ, ਉਹ ਸਾਰੇ ਦੇ ਵਿੱਚ ਇੱਕ ਵੱਡੀ ਡਿਸਇਨਫੋਰਮੇਸ਼ਨ ਕੈਂਪੇਨ ਜਿਹੜੀ ਹੈ ਉਹ ਚੱਲੀ ਹੈਗੀ ਆ। ਤੇ ਅਸੀਂ ਸਾਡੇ ਸਾਹਮਣੇ ਅ, ਖਾਸ ਤੌਰ ਤੇ ਇਲੈਕਟ੍ਰੋਨਿਕ ਮੀਡੀਆ ਦੇ ਵਿੱਚ ਇੱਕ ਵੱਡੇ ਵੱਡੇ ਜਿਹੜੇ ਬੜੇ ਹਾਸੋਹੀਣੇ ਕਲੇਮ ਜਿਹੜੇ ਨੇ ਉਹ ਕੀਤੇ ਗਏ ਕਿ ਜੋ ਆਪਰੇਸ਼ਨ ਨੂੰ ਲੈ ਕੇ ਜਾਂ ਪਾਕਿਸਤਾਨ ਦਾ ਫਲਾਂ ਹਿੱਸਾ ਕਬਜ਼ਾ ਲਿਆ ਗਿਆ, ਉਹਨਾਂ ਦਾ ਜਿਹੜਾ ਲਾਹੌਰ ਸ਼ਹਿਰ ਹੈ ਉਸ ਦੇ ਵਿੱਚ ਅ, ਜਿਹੜਾ ਹੈਗਾ ਆ ਅ, ਖਤਮ ਹੋ ਚੁੱਕਿਆ ਉਹ, ਕਰਾਚੀ ਦੇ ਵਿੱਚ ਜਿਹੜਾ ਆਈ ਐਨ ਐਸ ਵਿਕਰਾਂਤ ਹੈ ਉਹ ਪਹੁੰਚ ਚੁੱਕਿਆ, ਕਰਾਚੀ ਦੀ ਜਿਹੜੀ ਪੋਰਟ ਹੈ ਉਸ ਨੂੰ ਤਬਾਹ ਕਰ ਦਿੱਤਾ ਗਿਆ ਤੇ ਕ- ਕਰਾਚੀ ਦੇ ਉੱਤੇ ਭਾਰਤ ਦਾ ਕਬਜ਼ਾ ਹੋ ਗਿਆ ਜਾਂ ਲਾਹੌਰ ਤੇ ਭਾਰਤ ਦੀ ਫੌਜ ਦਾ ਕਬਜ਼ਾ ਹੋ ਗਿਆ ਜਾਂ ਇਸਲਾਮਾਬਾਦ ਦੇ ਉੱਤੇ ਕਬਜ਼ਾ ਹੋ ਗਿਆ ਈ- ਤੇ ਪਾਕਿਸਤਾਨ ਦੇ ਜਿਹੜੇ ਫੌਜ ਮੁਖੀ ਨੇ ਉਹ ਦੇਸ਼ ਛੱਡ ਕੇ ਭੱਜ ਚੁੱਕੇ ਨੇ। ਤੇ ਅ, ਇਸੇ ਤਰ੍ਹਾਂ ਹੀ ਉਹਨਾਂ ਦੇ ਜਿਹੜੇ ਪੋਲੀਟੀਸ਼ੀਅਨਸ ਨੇ ਉਹਨਾਂ ਦੇ ਵਿੱਚ ਲੜਾਈ ਚੱਲ ਪਈ ਹੈ। ਤੇ ਅਖੀਰ ਦੇ ਵਿੱਚ ਜਦੋਂ ਅ, ਇਹ ਜਿਹੜੀ ਸੀਜ਼ ਫਾਇਰ ਹੋ ਗਈ, ਉਸ ਤੋਂ ਬਾਅਦ ਇਹ ਗੱਲ ਕਹੀ ਗਈ ਕਿ ਜੋ ਇਮਰਾਨ ਖਾਨ ਨੇ ਉਹਨਾਂ ਦੀ ਮੌਤ ਹੋ ਗਈ ਹੈ, ਉਹਨਾਂ ਨੂੰ ਮਾਰ ਦਿੱਤਾ ਗਿਆ ਜੇਲ੍ਹ ਦੇ ਵਿੱਚ ਤੇ ਉਹਨਾਂ ਨੂੰ ਸੈਕਸ਼ੂਅਲੀ ਅਬਿਊਜ਼ ਕੀਤਾ ਗਿਆ ਪਹਿਲਾਂ। ਤੋ ਇਸ ਕਿਸਮ ਦੀ ਡਿਸਇਨਫੋਰਮੇਸ਼ਨ ਚੱਲੀ। ਇਸੇ ਤਰ੍ਹਾਂ ਹੀ ਪਾਕਿਸਤਾਨ ਦੇ ਵਿੱਚ ਅ, ਇੱਕ ਡਿਸਇਨਫੋਰਮੇਸ਼ਨ ਚੱਲੀ ਕਿ ਜੋ ਇਹ ਸਟ੍ਰਾਈਕਸ ਹੋ ਰਹੀਆਂ ਨੇ ਮਿਲਟਰੀ ਦੀਆਂ, ਕਿ ਉਹਦੇ ਵਿੱਚ ਬਠਿੰਡੇ ਦਾ ਏਅਰ ਬੇਸ ਨੂੰ ਤੋੜ ਦਿੱਤਾ ਗਿਆ ਭਾਰਤ ਦੇ, ਅ, ਤੇ ਇਸੇ ਤਰ੍ਹਾਂ ਹੀ ਜਿਹੜੇ ਹੋਰ ਆਦਮਪੁਰ ਦਾ ਏਅਰ ਬੇਸ ਹੈ ਉਸ ਨੂੰ ਖਤਮ ਕਰ ਦਿੱਤਾ ਗਿਆ ਜਾਂ ਵੱਡ ਡਾਢਾ ਨੁਕਸਾਨ ਪਹੁੰਚਾਇਆ ਗਿਆ, ਤੋ ਇੰਨੇ ਫਾਈਟਰ ਜੈਟ ਗਿਰਾ ਦਿੱਤੇ ਗਏ ਨੇ। ਤੋ ਇਹ ਡਿਸਇਨਫੋਰਮੇਸ਼ਨ ਜਿਹੜੀ ਕੈਂਪੇਨ ਹੈ ਸਾਰੇ ਦੇ ਵਿੱਚ ਚਲਾਈ ਗਈ ਤੇ ਇਸ ਦੇ ਵਿੱਚ ਅ, ਸਾਰਿਆਂ ਨੂੰ ਇਹ ਦੱਸਿਆ ਗਿਆ ਕਿ ਪਾਕਿਸਤਾਨ ਜਿਹੜਾ ਹੈਗਾ ਆ ਉਹ ਭਾਰਤ ਉਹਨੂੰ ਮਸਲ ਦੇਵੇਗਾ, ਥੋੜ੍ਹੇ ਮਿੰਟਾਂ ਦੀ ਦੀ ਗੱਲ ਹੀ ਹੈ। ਅਤੇ ਜਿਸ ਢੰਗ ਦੇ ਨਾਲ ਇਹ ਸਾਰੀ ਇਨਫੋਰਮੇਸ਼ਨ ਲੋਕਾਂ ਤੱਕ ਭੇਜੀ ਗਈ, ਉਸ ਦੇ ਵਿੱਚ ਕੋਈ ਅਲਟਰਨੇਟਿਵ ਸੋਰਸ ਨਹੀਂ ਸੀ ਇਨਫੋਰਮੇਸ਼ਨ ਦਾ। ਕਨਫਿਊਜ਼ਨ ਬਹੁਤ ਜ਼ਿਆਦਾ ਹੋਇਆ ਕਰਦੀ ਸੀ ਕਿ ਜਦੋਂ ਜਿਹਦੇ ਡਰੋਨ ਅਟੈਕ ਹੋਣੇ ਸ਼ੁਰੂ ਹੋਏ ਤਾਂ ਫਲਾਂ ਸ਼ਹਿਰ ਦੇ ਵਿੱਚ ਡਰੋਨ ਅਟੈਕ ਹੋ ਗਿਆ ਜਾਂ ਦਰਬਾਰ ਸਾਹਿਬ 'ਤੇ ਡਰੋਨ ਅਟੈਕ ਹੋ ਗਿਆ ਜਾਂ ਨਨਕਾਣਾ ਸਾਹਿਬ 'ਤੇ ਹੋ ਗਿਆ। ਇਸ ਕਿਸਮ ਦੀ ਜਿਹੜੀ ਮਿਸ ਇਨਫੋਰਮੇਸ਼ਨ ਹੈ ਉਹ ਸਪਰੈਡ ਹੁੰਦੀ ਰਹੀ, ਪਰ ਇਸ ਨੂੰ ਕਦੇ ਵੀ ਕੈਟਾਗੋਰੀਕਲੀ ਜਿਹੜੇ ਅਦਾਰੇ ਨੇ ਉਹਨਾਂ ਦੇ ਵੱਲੋਂ ਫੈਕਟ ਚੈੱਕ ਨਹੀਂ ਕੀਤਾ ਗਿਆ, ਸਹੀ ਇਨਫੋਰਮੇਸ਼ਨ ਲੋਕਾਂ ਤੱਕ ਨਹੀਂ ਪਹੁੰਚਾਈ ਗਈ। ਇੱਕ ਲੈਵਲ ਤੱਕ ਉਹ ਜਿਹੜੀ ਇਨਫੋਰਮੇਸ਼ਨ ਹੈ ਉਸੇ ਤਰ੍ਹਾਂ ਹੀ ਚੱਲਦੀ ਰਹੀ। ਅਤੇ ਇਸ ਦੇ ਨਾਲ ਹੀ ਕੁਛ ਜਿਹੜੇ ਫਿਰ ਜ਼ਿੰਮੇਵਾਰ ਜਿਹੜੇ ਸਾਥੀ ਨੇ, ਕਈ ਵਾਰੀ ਉਹਨਾਂ ਦੀਆਂ ਕਾਊਂਟਰਸ ਆਉਂਦੀਆਂ ਸੀ। ਜਿਸ ਤਰ੍ਹਾਂ ਢੰਗ ਦੇ ਨਾਲ ਜਿਸ ਦਿਨ ਸੀਜ਼ ਫਾਇਰ ਹੋਇਆ, ਉਸ ਦਿਨ ਰਾਤ ਨੂੰ ਜਦੋਂ ਉਮਰ ਅਬਦੁੱਲਾ ਦਾ ਇੱਕ ਟਵੀਟ ਆ ਗਿਆ ਕਿ ਸੀਜ਼ ਫਾਇਰ ਵਾਇਲੇਸ਼ਨ ਹੋ ਚੁੱਕੀ ਹੈ, ਤਾਂ ਹਜ਼ਾਰਾਂ ਹੀ ਜਿਹੜੇ ਡਰੋਨ ਅਟੈਕ ਨੇ ਉਹ ਦੁਬਾਰਾ ਤੋਂ ਸ਼ੁਰੂ ਹੋ ਗਏ ਨੇ ਸ਼੍ਰੀਨਗਰ ਦੇ ਵਿੱਚ। ਤਾਂ ਉਹਦੇ ਵਿੱਚ ਜਿਹੜਾ ਇੱਕ ਜੰਪ ਕੀਤਾ ਗਿਆ ਕਿ ਹਾਂ ਵੀ ਦੁਬਾਰਾ ਤੋਂ ਡਰੋਨ ਚੱਲਣੇ ਸ਼ੁਰੂ ਹੋ ਗਏ, ਤਾਂ ਉਹ ਜਿਹੜਾ ਸੀਗਾ ਉਸ ਦੇ ਵਿੱਚ ਟਾਈਮ ਨਹੀਂ ਲਿਆ ਗਿਆ ਕਿ ਇਹ ਕਿਉਂ ਹੋ ਰਿਹਾ ਜਾਂ ਇਹ ਵਾਕਈ ਸਹੀ ਗੱਲ ਹੈ। ਇਹ ਗੱਲ ਕਹੀ ਗਈ ਕਿ ਹੁਸ਼ਿਆਰਪੁਰ ਦੇ ਵਿੱਚ ਡਰੋਨ ਡਿੱਗ ਪਿਆ ਜਾਂ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਡਰੋਨ ਦਾ ਹਮਲਾ ਹੋ ਗਿਆ। ਤਾਂ ਇਸ ਕਿਸਮ ਦਾ ਇੱਕ ਪੈਨਿਕ ਕ੍ਰੀਏਟ ਕੀਤਾ ਗਿਆ। ਇੱਕ ਹੇਟ ਸੀ ਜਿਹਦੇ ਵਿੱਚ ਜਿਹਦੇ ਵਿੱਚ ਇੱਕ ਮੈਜੋਰੀਟੇਰੀਅਨ ਵਿਊ ਸੀ, ਕੋਈ ਅਲਟਰਨੇਟਿਵ ਵਿਊ ਨਹੀਂ ਸੀ। ਜਿਹੜਾ ਕਿ ਬੰਦਾ ਕੋਈ ਪੀਸ ਦੀ ਗੱਲ ਕਰਦਾ ਸੀ, ਕੋਈ ਅਮਨ ਦੀ ਗੱਲ ਕਰਦਾ ਸੀ, ਉਹਨੂੰ ਇਸ ਦੇ ਵਿੱਚ ਬਿਲਕੁਲ ਕੋਈ ਸਪੇਸ ਨਹੀਂ ਸੀ ਜਾਂ ਨਾ ਮਾਤਰ ਸਪੇਸ ਸੀ। ਜਿਹੜੇ ਐਡੀਟੋਰੀਅਲ ਲਿਖੇ ਗਏ ਅਖਬਾਰਾਂ ਦੇ ਵਿੱਚ, ਜਿਹੜੀ ਐਡੀਟੋਰੀਅਲ ਪਾਲਿਸੀ ਜਿਹੜੇ ਪੰਜਾਬੀ ਦੇ ਨਿਊਜ਼ ਚੈਨਲ ਨੇ ਵੱਡੇ ਵੱਡੇ, ਜਿਹੜੇ ਕਿ ਸੈਟਲਾਈਟ ਚੈਨਲ ਨੇ, ਜਿਹੜੇ ਕਿ ਵੱਡੇ ਸੋਸ਼ਲ ਮੀਡੀਆ ਚੈਨਲ ਨੇ, ਉਹਨਾਂ ਦੇ ਵੱਲੋਂ ਜਿਹੜੇ ਐਡੀਟੋਰੀਅਲ ਪੀਸ ਜਿਹੜੀ ਪਾਲਿਸੀ ਚਲਾਈ ਗਈ, ਉਹਦੇ ਵਿੱਚ ਇਹੀ ਦੱਸਿਆ ਗਿਆ ਕਿ ਜੋ ਭਾਰਤ ਦੀ ਸੈਨਾ ਨੇ ਆਹ ਕਰਤਾ, ਭਾਰਤ ਦੀ ਸੈਨਾ ਨੇ ਉਹ ਕਰਤਾ। ਅਸੀਂ ਕਹਿੰਦੇ ਹਾਂ ਕਿ ਭਾਰਤ ਦੀ ਸੈਨਾ ਦੇ ਨਾਲ ਸਾਨੂੰ ਹੋਣਾ ਚਾਹੀਦਾ, ਪਰ ਜੋ ਗੱਲ ਗਰਾਊਂਡ 'ਤੇ ਹੋ ਰਹੀ ਹੈ ਉਹ ਗੱਲ ਦੱਸਣੀ ਚਾਹੀਦੀ ਹੈ। ਦੀ ਰਿਐਲਿਟੀ 'ਤੇ ਜੋ ਪ੍ਰਚਾਰ ਹੈ ਜਾਂ ਜੋ ਮੀਡੀਆ ਦੱਸ ਰਿਹਾ, ਜੇ ਉਹਦੇ ਵਿੱਚ ਬਹੁਤ ਜ਼ਿਆਦਾ ਫਰਕ ਹੋਏਗਾ ਤਾਂ ਉਸ ਦੇ ਨਾਲ ਇੱਕ ਹੋਰ ਪੈਨਿਕ ਕ੍ਰੀਏਟ ਹੁੰਦਾ, ਇੱਕ ਐਕੋਸਿਸਟਮ ਡਿਸਇਨਫੋਰਮੇਸ਼ਨ ਦਾ ਚੱਲਦਾ, ਉਸ ਦੇ ਨਾਲ ਮੁਲਕ ਸ਼ਰਮਸ਼ਾਰ ਹੁੰਦਾ। ਕਿਉਂਕਿ ਜਿਹੜੇ ਇੰਟਰਨੈਸ਼ਨਲ ਨਿਊਟਰਲ ਐਕਸਪਰਟਸ ਨੇ ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਜਿਸ ਢੰਗ ਦੇ ਨਾਲ ਇੱਥੇ ਰਿਪੋਰਟਿੰਗ ਕੀਤੀ ਗਈ ਹੈ, ਉਸ ਦੇ ਵਿੱਚ ਜੋ ਭਾਰਤ ਦਾ ਮੀਡੀਆ ਉਸ ਦੀ ਕ੍ਰੈਡੀਬਿਲਿਟੀ ਪਾਕਿਸਤਾਨ ਦੇ ਮੀਡੀਆ ਦੇ ਨਾਲੋਂ ਥੱਲੇ ਰਹੀ ਹੈ। ਤੋ ਇੰਟਰਨੈਸ਼ਨਲ ਨਿਊਟਰਲ ਜਿਹੜੇ ਐਕਸਪਰਟਸ ਨੇ ਉਹਨਾਂ ਦੇ ਵੱਲੋਂ ਕਿਹਾ ਗਿਆ, ਜਰਨਲਿਸਟ ਸੁਸ਼ਾਂਤ ਸਿੰਘ ਨੇ ਉਹਨਾਂ ਨੇ ਇੱਕ ਇੰਟਰਵਿਊ ਦਿੱਤਾ, ਉਹਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਹੈ। ਤੋ ਇਸ ਢੰਗ ਦੇ ਨਾਲ ਜਿਹੜਾ ਇਹ ਸਾਰਾ ਐਪੀਸੋਡ ਸੀ, ਉਸ ਐਪੀਸੋਡ ਨੇ ਭਾਰਤ ਦਾ ਜਿਹੜਾ ਮੀਡੀਆ ਹੈਗਾ ਆ ਉਸ ਨੂੰ ਹੋਰ ਨਿਵਾਣ ਦੇ ਵੱਲ ਲੈ ਕੇ ਗਿਆ। ਹਾਲਾਂਕਿ ਜਿਹੜਾ press freedom ਇੰਡੈਕਸ ਆ ਉਸ ਦੇ ਵਿੱਚ ਪਹਿਲਾਂ ਹੀ ਭਾਰਤ ਜਿਹੜਾ ਹੈਗਾ ਆ ਬਹੁਤ ਪਿੱਛੇ ਆ।
ਤੇ ਉਹ ਹੁਣ ਦੇ ਹਾਲਾਤ ਦੇ ਵਿੱਚ, ਜਿਹੜੀ ਕਿ ਜੰਗਨੁਮਾ ਹਾਲਾਤ ਸੀ, ਉਸ ਦੇ ਵਿੱਚ ਜਿਸ ਢੰਗ ਦੀ ਰਿਪੋਰਟਿੰਗ ਹੋਈ ਹੈ, ਇਸ ਦੇ ਨਾਲ ਇੰਟਰਨੈਸ਼ਨਲ ਪੱਧਰ ਤੇ ਭਾਰਤ ਦਾ ਜਿਹੜਾ ਮੀਡੀਆ ਹੈਗਾ, ਮੇਨ ਸਟ੍ਰੀਮ ਦਾ ਮੀਡੀਆ, ਚਾਹੇ ਉਹ ਸੋਸ਼ਲ ਮੀਡੀਆ, ਉਹ ਮਜ਼ਾਕ ਦਾ ਪਾਤਰ ਬਣਿਆ, ਉਹਦੀ ਕ੍ਰੈਡੀਬਿਲਿਟੀ ਡਾਊਨ ਹੋਈ ਹੈ। ਤਾਂ ਇਸ ਦੇ ਵਿੱਚ ਜੋ ਭਾਰਤ ਪੰਜਾਬ ਦੇ ਵਿੱਚ ਵੀ ਜਿਹੜਾ ਮੀਡੀਆ ਸੀਗਾ, ਉਹਨੇ ਪੰਜਾਬੀਆਂ ਦੇ ਜੋ ਕੰਸਰਨ ਸੀ, ਇੱਕ ਬਾਰਡਰ ਸਟੇਟ ਹੋਣ ਦੇ ਨਾਤੇ ਉਹਨਾਂ ਦੀਆਂ ਜਿਹੜੀਆਂ ਭਾਵਨਾਵਾਂ ਸੀ, ਉਸ ਨੂੰ ਇੱਕ ਹਿੱਸੇ ਨੇ ਦਿਖਾਉਣ ਦੀ ਕੋਸ਼ਿਸ਼ ਕੀਤੀ, ਪਰ ਜਿਹੜਾ ਮੇਨ ਸਟ੍ਰੀਮ ਪੰਜਾਬੀ ਮੀਡੀਆ, ਉਸ ਦੇ ਵੱਲੋਂ ਉਸ ਚੀਜ਼ ਦੇ ਉੱਤੇ ਕੋਈ ਬਹੁਤ ਜ਼ਿਆਦਾ ਕਵਰੇਜ ਨਹੀਂ ਕੀਤੀ ਗਈ ਜਾਂ ਲੋਕਾਂ ਦੀਆਂ ਕੀ ਮੁਸ਼ਕਲਾਂ ਨੇ ਉਸ ਨੂੰ ਪਾਸੇ ਰੱਖਿਆ ਗਿਆ। ਇਸ ਦੇ ਨਾਲ ਹੀ ਅਸੀਂ ਨਾਮ ਨਹੀਂ ਲਵਾਂਗੇ, ਪਰ ਇੱਕ ਚੈਨਲ ਦੇ ਵਿੱਚ, ਪੰਜਾਬੀ ਦੇ ਵੱਡੇ ਚੈਨਲ ਦੇ ਵਿੱਚ ਇਹ ਵੀ ਗੱਲ ਕੀਤੀ ਗਈ ਕਿ ਇੱਕ ਜਿਹੜਾ ਜਰਨਲਿਸਟ ਸੀਗਾ, ਜਿਸ ਐਂਕਰ ਨੇ ਕੋਈ ਜੋ ਲੋਕਾਂ ਦੀਆਂ ਤਕਲੀਫਾਂ ਨੇ ਜਾਂ ਜਿਹੜੇ ਲੋਕ ਕਹਿ ਰਹੇ ਸੀ ਕਿ ਜੰਗ ਨਹੀਂ ਹੋਣੀ ਚਾਹੀਦੀ, ਜਦੋਂ ਉਹਨਾਂ ਦੀ ਇੱਕ ਰਿਪੋਰਟ ਦਿੱਤੀ ਜਾਂ ਉਹਨਾਂ ਦੇ ਉੱਤੇ ਕਵਰੇਜ ਦਿੱਤੀ ਤਾਂ ਉਸ ਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ। ਇਹ ਪੰਜਾਬ ਦੇ ਵਿੱਚ ਹੋਇਆ। ਤੋ ਇਸ ਤਰ੍ਹਾਂ ਆਪਾਂ ਸਮਝ ਸਕਦੇ ਹਾਂ ਕਿ ਪੰਜਾਬ ਦਾ ਜਿਹੜਾ ਮੀਡੀਆ ਹੈਗਾ ਆ, ਜਿਹਨੂੰ ਅਸੀਂ ਕਿਸਾਨ ਅੰਦੋਲਨ ਦੇ ਵਿੱਚ ਬੜਾ ਪੰਜਾਬ ਪੱਖੀ ਮੀਡੀਆ ਦੇਖਦੇ ਸੀ, ਉਹ ਬਿਲਕੁਲ ਹੀ ਬਿਲਕੁਲ ਜੋ ਗੋਦੀ ਮੀਡੀਆ ਜਿਸ ਕਿਸਮ ਦਾ ਹੇਟ ਦਾ ਪ੍ਰਚਾਰ ਚਲਾ ਰਿਹਾ, ਜਿਸ ਕਿਸਮ ਦਾ ਇੱਕ ਜ਼ਿੰਗੋਇਜ਼ਮ ਚਲਾ ਰਿਹਾ, ਉਸ ਕਿਸਮ ਦਾ ਜ਼ਿੰਗੋਇਜ਼ਮ ਹੀ ਪੰਜਾਬੀ ਮੀਡੀਆ ਦੇ ਵੱਡੇ ਹਿੱਸੇ ਦੇ ਵਿੱਚ ਚਲਾਇਆ ਗਿਆ। ਇਹ ਬੜਾ ਇੱਕ ਕਾਜ਼ ਆਫ ਕੰਸਰਨ ਹੈ। ਇਸ ਸਾਰੇ ਦੇ ਵਿੱਚ ਜੋ ਪੰਜਾਬੀ ਮਾਸ਼ਰਾ ਹੈ, ਪੰਜਾਬ ਦੇ ਜਿਹੜੇ ਲੋਕ ਨੇ, ਚਾਹੇ ਉਹ ਪੰਜਾਬ 'ਚ ਵਸਦੇ ਨੇ, ਚਾਹੇ ਉਹ ਇੱਧਰਲੇ ਪੰਜਾਬ 'ਚ ਵਸਦੇ ਨੇ, ਚਾਹੇ ਉੱਧਰਲੇ ਪੰਜਾਬ 'ਚ ਵਸਦੇ ਨੇ, ਉਹਨਾਂ ਦਾ ਕੀ ਕੰਸਰਨ ਹੈ, ਇਸ ਦੇ ਵਿੱਚ ਕੋਈ ਸਪੇਸ ਨਹੀਂ ਦਿੱਤੀ ਗਈ ਕਿ ਪੰਜਾਬ ਦਾ ਕੀ ਵਿਊ ਹੈ, ਪੰਜਾਬ ਜੰਗ ਕਿਉਂ ਨਹੀਂ ਚਾਹੁੰਦਾ, ਪੰਜਾਬ ਅਮਨ ਦੀ ਗੱਲ ਕਿਉਂ ਕਰ ਰਿਹਾ। ਇਸ ਦੇ ਉੱਤੇ ਕੋਈ ਵੀ ਗੱਲ ਨਹੀਂ ਕੀਤੀ ਗਈ, ਨਾ ਇਸ ਗੱਲ ਨੂੰ ਸਮਝਿਆ ਗਿਆ, ਨਾ ਇਸ ਸੈਂਟੀਮੈਂਟ ਨੂੰ ਕੋਈ ਸਪੇਸ ਦਿੱਤੀ ਗਈ, ਨਾ ਜੋ ਸਾਡਾ ਉੱਥੇ ਕਲਚਰਲ ਕਨੈਕਸ਼ਨ ਹੈ, ਜੋ ਹਿਸਟੋਰੀਕਲ ਕਨੈਕਸ਼ਨ ਹੈ, ਉਸ ਨੂੰ ਕੋਈ ਥਾਂ ਦਿੱਤੀ ਗਈ। ਸਾਰਿਆਂ ਨੂੰ ਇਹੀ ਗੱਲ ਕਹੀ ਗਈ ਕਿ ਦੇਸ਼ ਦੇ ਉੱਤੇ ਵੱਡਾ ਖਤਰਾ ਪੈ ਚੁੱਕਿਆ, ਅਸੀਂ ਉਸ ਦੇ ਨਾਲ ਜਾਣਾ। ਤੋ ਇਸ ਦੇ ਵਿੱਚ ਇਸ ਢੰਗ ਦੇ ਨਾਲ ਇੱਕ ਨਿਊਐਂਸਡ ਜਿਹੜੀ ਇੱਕ ਬੈਲੈਂਸਡ ਅਪਰੋਚ ਰੱਖਣੀ ਹੁੰਦੀ ਹੈ, ਉਹ ਕਿਤੇ ਨਾ ਕਿਤੇ ਮੀਡੀਆ ਦੇ ਵਿੱਚ ਨਹੀਂ ਆ ਸਕੀ ਤੇ ਇਸ ਨੇ ਇੱਕ ਵੱਡੀ ਨਿਵਾਣ ਨੂੰ ਜਨਮ ਦਿੱਤਾ ਕਿ ਜਿਹੜੇ ਬੱਚੇ ਇੱਥੇ ਜਰਨਲਿਜ਼ਮ ਦੀ ਸਟੱਡੀ ਕਰ ਰਹੇ ਆ, ਜਿਹੜੇ ਬੱਚੇ ਪੜ੍ਹ ਰਹੇ ਆ ਹਾਲੇ ਜਰਨਲਿਜ਼ਮ ਨੂੰ, ਜਿਨ੍ਹਾਂ ਨੇ ਅੱਗੇ ਪੜ੍ਹਨਾ, ਉਹਨਾਂ ਦੇ ਲਈ ਆਪਾਂ ਕੀ ਲੈਗੇਸੀ ਛੱਡ ਕੇ ਜਾ ਰਹੇ ਹਾਂ ਜਰਨਲਿਜ਼ਮ ਦੀ, ਖਾਸ ਤੌਰ ਤੇ ਕ੍ਰਿਟੀਕਲ ਵਾਰ ਟਾਈਮ ਜਰਨਲਿਜ਼ਮ ਦੀ। ਇੱਕ ਅਸੀਂ ਪ੍ਰੋਪੇਗੈਂਡਿਸਟ ਦੇ ਲੈਵਲ ਤੇ ਰਿਡਿਊਸ ਹੋ ਗਏ। ਤਾਂ ਉਹ ਜਿਹੜਾ ਇੱਕ ਪੱਖ ਹੈ, ਉਹ ਚੀਜ਼ ਬੜੀ ਕਾਜ਼ ਆਫ ਕੰਸਰਨ ਹੈ ਉਸ ਗੱਲ ਦਾ। ਦੂਸਰੀ ਗੱਲ ਇਹਦੇ 'ਚ ਇੱਕ ਹੋਰ ਜਿਹੜੀ ਸਮਝਣ ਵਾਲੀ ਹੈ, ਜਿਹੜੀ ਕਿ ਸੋਸ਼ਲ ਮੀਡੀਆ ਦਾ ਜਿਹੜਾ ਡਾਇਨਾਮਿਕਸ ਹੈ, ਇਸ ਨੇ ਜੋ ਜਰਨਲਿਜ਼ਮ ਦੀ ਇੱਕ ਕ੍ਰੈਡੀਬਿਲਿਟੀ ਸੀ ਉਸ ਨੂੰ ਪਿਛਲੇ ਦਸਾਂ ਪੰਦਰਾਂ ਸਾਲਾਂ 'ਚ ਜਦੋਂ ਦਾ ਜੋ ਸੋਸ਼ਲ ਮੀਡੀਆ ਆਇਆ ਹੈਗਾ ਆ, ਉਸ ਨੇ ਜਰਨਲਿਜ਼ਮ ਨੂੰ ਨਿਵਾਣ ਵੱਲ ਲੈ ਕੇ ਗਿਆ, ਉਹ ਜਰਨਲਿਜ਼ਮ ਨੂੰ ਅੱਗੇ ਵੱਲ ਨਹੀਂ ਲੈ ਕੇ ਗਿਆ, ਕਿਉਂਕਿ ਜਿਹੜਾ ਸੋਸ਼ਲ ਮੀਡੀਆ ਦਾ ਐਲਗੋਰਿਥਮ ਹੈ, ਉਹ ਜਿਹੜੇ ਡਿਸਇਨਫੋਰਮੇਸ਼ਨ ਆਰਗੇਨਿਜ਼ਮਸ ਹੁੰਦੇ ਆ, ਡਿਸ ਆਰਗੇਨਾਈਜ਼ਡ ਜਿਹੜੇ ਡਿਸਇਨਫੋਰਮੇਸ਼ਨ ਫੈਲਾਉਂਦੇ ਚੈਨਲਸ ਨੇ, ਉਹ ਉਹਨੂੰ ਐਲਗੋਰਿਥਮ ਉਹਨੂੰ ਜ਼ਿਆਦਾ ਰਿਸਪੌਂਡ ਕਰਦਾ। ਜੇ ਤੁਸੀਂ ਕੋਈ ਪੋਲਰਾਈਜ਼ਡ ਗੱਲ ਕਰਦੇ ਹੋ ਤਾਂ ਐਲਗੋਰਿਥਮ ਜ਼ਿਆਦਾ ਉਹਨੂੰ ਰਿਸਪੌਂਡ ਕਰਦਾ। ਜੇ ਤੁਸੀਂ ਕੋਈ ਮੈਜੋਰੀਟੇਰੀਅਨ ਵਿਊ ਦਿੰਦੇ ਹੋ, ਕੋਈ ਨਫ਼ਰਤੀ ਗੱਲ ਕਰਦੇ ਹੋ, ਤਾਂ ਉਸ ਐਲਗੋਰਿਥਮ ਨੂੰ ਵੱਧ ਸਪੇਸ ਮਿਲਦੀ ਹੈ। ਤਾਂ ਇਸ ਕਰਕੇ ਇਹ ਵੀ ਇੱਕ ਬਿਜ਼ਨਸ ਮਾਡਲ ਵੀ ਇਹੀ ਹੈ ਕਿ ਸੋਸ਼ਲ ਮੀਡੀਆ ਦੇ ਵਿੱਚ ਮੈਜੋਰੀਟੇਰੀਅਨ ਵਿਊ ਹੀ ਪ੍ਰਵੇਲ ਕਰਦਾ ਤੇ ਇੱਕ ਉਹਨਾਂ ਦੀ ਕੰਪਲਸ਼ਨ ਵੀ ਬਣ ਜਾਂਦੀ ਹੈ। ਜਿਹੜੇ ਲੋਕਾਂ ਨੇ ਪੈਸਾ ਕਮਾਉਣਾ, ਜਿਹੜੇ ਲੋਕਾਂ ਨੇ ਆਪਣਾ ਖਰਚਾ ਕੱਢਣਾ, ਤਾਂ ਉਸ ਦੇ ਵਿੱਚ ਇੱਕ ਇਥੀਕਲ ਜਰਨਲਿਜ਼ਮ ਕਰਨ ਦੀ ਸਪੇਸ ਜਿਹੜੀ ਆ ਉਹ ਬਹੁਤ ਘੱਟ ਜਾਂਦੀ ਹੈ ਕਿ ਤੁਸੀਂ ਕੋਈ ਇਥੀਕਲ ਸਪੇਸ 'ਚ ਕੋਈ ਜਰਨਲਿਜ਼ਮ ਕਰ ਸਕੋ, ਉਹਦੀ ਸਪੇਸ ਬਹੁਤ ਘੱਟ ਜਾਂਦੀ ਹੈ। ਤਾਂ ਇਸ ਕਿਸਮ ਦੇ ਹਾਲਾਤ ਦੇ ਵਿੱਚ ਜੋ ਇਹ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਇੱਕ ਜੰਗਨੁਮਾ ਹਾਲਾਤ ਬਣੇ ਸੀ, ਉਸ ਦੇ ਵਿੱਚੋਂ ਵੀ ਇੱਕ ਵੱਡਾ ਸਬਕ ਇਹ ਹੈ ਕਿ ਜੇ ਅਸੀਂ ਇਹ ਸੋਸ਼ਲ ਮੀਡੀਆ ਦੇ ਦੌਰ ਦੇ ਵਿੱਚ ਜਿਹੜਾ ਜਰਨਲਿਜ਼ਮ ਦਾ ਡੀਗ੍ਰੇਡੇਸ਼ਨ ਹੋ ਰਿਹਾ, ਜੇ ਅਸੀਂ ਇਹਨੂੰ ਕੋਈ ਨੱਥ ਪਾਣੀ ਆ ਤਾਂ ਨੱਥ ਕਿਵੇਂ ਪਏਗੀ? ਤੇ ਜਿਹੜੇ ਵੀ ਲੋਕਾਂ ਨੇ ਇਹ ਡਿਸਇਨਫੋਰਮੇਸ਼ਨ ਫੈਲਾਈ ਕਿ ਕਰਾਚੀ ਪੋਰਟ ਤੇ ਕਬਜ਼ਾ ਹੋ ਚੁੱਕਿਆ, ਲਾਹੌਰ ਤੇ ਕਬਜ਼ਾ ਹੋ ਚੁੱਕਿਆ, ਜਾਂ ਅੰਮ੍ਰਿਤਸਰ ਦੇ ਏਅਰਪੋਰਟ ਤੇ ਬੰਬ ਚੱਲ ਗਿਆ, ਜਾਂ ਦਰਬਾਰ ਸਾਹਿਬ ਤੇ ਬੰਬ ਚੱਲ ਗਿਆ, ਇਹ ਜਿਹੜੀ ਡਿਸਇਨਫੋਰਮੇਸ਼ਨ ਫੈਲਾਉਣ ਵਾਲੇ ਜਿਹੜੇ ਜ਼ਰਾਏ ਨੇ, ਜਿਹੜੇ ਸੋਰਸ ਨੇ, ਜਿਹੜੇ ਚੈਨਲ ਨੇ, ਉਹਨਾਂ ਤੇ ਕੀ ਅਕਾਊਂਟੇਬਿਲਟੀ ਹੈ, ਉਹਨਾਂ ਦੀ ਕੀ ਉਹਨਾਂ ਤੇ ਕਾਰਵਾਈ ਹੋਏਗੀ, ਕੀ ਉਹਨਾਂ ਤੇ ਸਜ਼ਾ ਦਿੱਤੀ ਜਾਏਗੀ ਉਹਨਾਂ ਨੂੰ? ਅਸੀਂ ਇਹ ਜਾਣਦੇ ਹਾਂ ਕਿ ਕਿਸੇ ਵੀ ਇਸ ਕਿਸਮ ਦਾ ਜਿਹੜਾ ਵੱਡਾ, ਜਿਹੜੇ ਵੀ ਲੋਕ ਇਸ ਕਿਸਮ ਦਾ ਪ੍ਰੋਪੇਗੈਂਡਾ ਚਲਾ ਰਹੇ ਨੇ ਜਾਂ ਜਿਨ੍ਹਾਂ ਨੇ ਚਲਾਇਆ, ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ, ਹਾਲੇ ਤੱਕ ਨਹੀਂ ਹੋਈ। ਉਮੀਦ ਇਹੀ ਹੈ ਕਿ ਅੱਗੇ ਵੀ ਨਹੀਂ ਹੋਣੀ। ਪਰ ਇਸ ਦੇ ਵਿੱਚ ਵਾਇਰ ਵਰਗੀ ਇੱਕ ਜਿਹੜੀ ਨਿਊਜ਼ ਪੋਰਟਲ ਹੈ, ਜਿਹੜੀ ਕਿ ਔਥੈਂਟਿਕ ਖਬਰ ਕਰਦੀ ਹੈ, ਉਸ ਦੇ ਉੱਤੇ ਕਾਰਵਾਈ ਕੀਤੀ ਗਈ ਔਥੈਂਟਿਕ ਖਬਰ ਕਰਨ ਕਰਕੇ। ਹਾਲਾਂਕਿ ਉਹ ਖਬਰ ਜਿਹੜੀ ਹੈ ਉਹਨਾਂ ਨੇ ਵਾਪਸ ਹਟਾ ਵੀ ਲਈ ਆਪਣੇ ਪੋਰਟਲ ਤੋਂ, ਪਰ ਉਸ ਨੂੰ ਬਲੌਕ ਕੀਤਾ ਗਿਆ। ਤੋ ਇਹ ਇੱਕ ਬੜੀ ਅਨਫੋਰਚੂਨੇਟ ਗੱਲ ਹੈ ਕਿ ਜਿਹੜੇ ਸਰਕਾਰੀ ਅਦਾਰੇ ਨੇ, ਜਿਨ੍ਹਾਂ ਨੇ ਰੈਗੂਲੇਟ ਕਰਨਾ ਇਸ ਇਨਫੋਰਮੇਸ਼ਨ ਨੂੰ, ਉਹ ਉਹ ਵੀ ਇਸ ਕਿਸਮ ਦੀ ਕੋਈ ਅਕਾਊਂਟੇਬਿਲਟੀ, ਕੋਈ ਸਜ਼ਾ ਤੈਅ ਨਹੀਂ ਕਰਦੇ। ਜਿਹੜਾ ਇਨਫੋਰਮੇਸ਼ਨ ਟੈਕਨੋਲੋਜੀ ਦਾ ਐਕਟ ਹੈ ਦੋ ਹਜ਼ਾਰ, ਉਸ ਤੇ ਅਦਰਵਾਈਜ਼ ਬੜੇ ਚੈਨਲਾਂ ਤੇ ਕਾਰਵਾਈ ਹੋ ਜਾਂਦੀ ਹੈ, ਤੇ ਪਰ ਇਸ ਵਾਰ ਕੋਈ ਕਾਰਵਾਈ ਨਹੀਂ ਕੀਤੀ ਗਈ। ਤੇ ਇਸ ਦੇ ਨਾਲ ਹੀ ਜਿਹੜੇ ਜਿਹੜੇ ਇਹ ਸੋਸ਼ਲ ਮੀਡੀਆ ਪਲੇਟਫਾਰਮਸ ਨੇ, ਚਾਹੇ ਉਹ ਫੇਸਬੁੱਕ ਹੈ, ਚਾਹੇ ਉਹ ਟਵਿੱਟਰ ਹੈ, ਚਾਹੇ ਇੰਸਟਾਗ੍ਰਾਮ ਹੈ, ਇਸ ਦੇ ਵਿੱਚ ਇੱਕ ਫੈਕਟ ਚੈਕਿੰਗ ਮੈਕਨ ਮੈਕੈਨਿਜ਼ਮ ਹੁੰਦੇ ਸੀਗੇ ਜਿਹੜੇ ਇੰਟਰਮੀਡੀਏਟਸ ਆਪ ਪੈਦਾ ਕੰਪਨੀਆਂ ਦਿੰਦੀਆਂ ਸੀ। ਉਹਨਾਂ ਨੇ ਫੈਕਟ ਚੈਕਿੰਗ ਮੈਕੈਨਿਜ਼ਮਸ ਤੋਂ ਵੀ ਵਿਡਰਾਅ ਕੀਤਾ ਫੇਸਬੁੱਕ ਨੇ ਜਾਂ ਟਵਿੱਟਰ ਨੇ। ਤਾਂ ਇਹਦੇ ਵਿੱਚ ਕੋਈ ਵੀ ਇੰਡੀਪੈਂਡੈਂਟ ਫੈਕਟ ਚੈਕਰ ਨਹੀਂ ਹੈ। ਜਿਹੜੇ ਵੀ ਦੋਸਤ ਜਿਹੜੀ ਵੀ ਇਨਫੋਰਮੇਸ਼ਨ ਪ੍ਰਪੈਲ ਕਰਦੇ ਨੇ, ਉਹ ਇਨਫੋਰਮੇਸ਼ਨ ਅੱਗੇ ਜਾਂਦੀ ਹੈ। ਤਾਂ ਇਹ ਜਿਹੜੇ ਇੰਟਰਮੀਡੀਏਟਸ ਮੀਡੀਏਟਰੀ ਨੇ, ਜਿਹੜੀਆਂ ਕੰਪਨੀਆਂ ਨੇ ਸੋਸ਼ਲ ਮੀਡੀਆ ਦੀਆਂ, ਚਾਹੇ ਇੰਸਟਾਗ੍ਰਾਮ ਹੈ ਜਾਂ ਫੇਸਬੁੱਕ ਹੈ ਜਾਂ ਟਵਿੱਟਰ ਹੈ, ਇਹਨਾਂ ਨੇ ਵੀ ਆਪਣੀ ਜ਼ਿੰਮੇਵਾਰੀ ਤੋਂ ਇੱਕ ਹਿਸਾਬ ਦਾ ਪੱਲਾ ਝਾੜ ਲਿਆ। ਤਾਂ ਇਸ ਸਾਰੇ ਦੌਰ ਦੇ ਵਿੱਚ ਜਦੋਂ ਅਸੀਂ ਇੱਕ ਡਿਸਇਨਫੋਰਮੇਸ਼ਨ ਦੇ ਆਲੇ ਦੁਆਲੇ ਚੱਲ ਰਹੇ ਹਾਂ, ਤੇ ਇਸ ਕਨਫਲਿਕਟ ਸਿਚੁਏਸ਼ਨ ਦੇ ਵਿੱਚ ਅਸੀਂ ਆਪਣੇ ਆਪ ਨੂੰ ਕਿਵੇਂ ਬਚਾ ਕੇ ਰੱਖਣਾ? ਹਮੇਸ਼ਾ ਕੋਸ਼ਿਸ਼ ਕਰੋ ਕਿ ਜਿਹੜੇ ਹਾਲੇ ਕ੍ਰੈਡੀਬਲ ਸੋਰਸਸ ਨੇ, ਜਿਹੜੇ ਕੋਈ ਕੁਛ ਕ੍ਰੈਡੀਬਲ ਜਿਨ੍ਹਾਂ ਦੀ ਬਚੀ ਹੋਈ ਹੈ ਇੰਟਰਨੈਸ਼ਨਲ ਸੋਰਸਸ ਨੇ। ਹਾਲਾਂਕਿ ਆਪਾਂ ਇਹ ਵੀ ਮੰਨਦੇ ਹਾਂ ਕਿ ਜੋ ਬੀਬੀਸੀ ਹੈ ਜਾਂ ਜਿਹੜਾ ਜਿਹੜੇ ਸਾਰੇ ਅਦਾਰੇ ਨੇ ਗਾਜ਼ਾ ਵਾਰ ਦੇ ਵਿੱਚ ਜਿਸ ਢੰਗ ਦੇ ਨਾਲ ਇਹਨਾਂ ਨੇ ਪ੍ਰੋ ਇਜ਼ਰਾਈਲ ਪੱਤਰਕਾਰੀ ਕੀਤੀ ਹੈ, ਤਾਂ ਉਹੀ ਚੀਜ਼ ਹੁਣ india ਦੇ ਵਿੱਚ ਹੋ ਰਹੀ ਹੈ ਜਾਂ ਪਾਕਿਸਤਾਨ ਦੇ ਵਿੱਚ ਹੋ ਰਹੀ ਹੈ। ਤੋ ਇਹ ਜਰਨਲਿਜ਼ਮ ਦੇ ਸਾਹਮਣੇ ਵੱਡਾ ਸੰਕਟ ਹੈ। ਜੇ ਜਰਨਲਿਜ਼ਮ ਨੇ ਆਉਣ ਵਾਲੇ ਸਾਲਾਂ ਦੇ ਵਿੱਚ ਬਚਣਾ ਜਾਂ ਇਹਨੇ ਗਰੋ ਕਰਨਾ ਹੈ ਅਥੈਂਟਿਕ ਇੱਕ ਸੋਰਸ ਦੇ ਆਧਾਰ ਤੇ, ਕਿ ਇੱਕ ਅਥੈਂਟਿਕ ਇਨਫੋਰਮੇਸ਼ਨ ਦਾ ਸੋਰਸ ਰਹਿ ਸਕੇ, ਉਸ ਦੇ ਲਈ ਜਰਨਲਿਜ਼ਮ ਨੂੰ ਇਹ ਜਿਹੜੀ ਡਿਸਇਨਫੋਰਮੇਸ਼ਨ ਕੈਂਪੇਨਸ ਨੇ ਸੋਸ਼ਲ ਮੀਡੀਆ ਦੀਆਂ, ਉਹਦੇ ਉਹਦਾ ਕੋਈ ਹੱਲ ਕੱਢਣਾ ਪਏਗਾ। ਉਸ ਐਲਗੋਰਿਥਮ ਤੋਂ ਇਹਨੇ ਕਿਵੇਂ ਬਚਣਾ, ਆਪਣੀ ਕ੍ਰੈਡੀਬਿਲਿਟੀ ਕਿੱਦਾਂ ਬਚਾ ਕੇ ਰੱਖਣੀ ਹੈ, ਕੀ ਰੈਗੂਲੇਟਰ ਅਦਾਰਿਆਂ ਦੇ ਨਾਲ ਹੋਏਗਾ ਜਾਂ ਕੋਈ ਸੈਲਫ ਰੈਗੂਲੇਸ਼ਨ ਲੱਗੇਗੀ, ਇਹ ਹਾਲੇ ਭਵਿੱਖ ਦੇ ਗਰਭ 'ਚ ਹੈ। ਪਰ ਜੇ ਇੱਕ ਅਥੈਂਟਿਕ ਇਨਫੋਰਮੇਸ਼ਨ ਸਾਨੂੰ ਚਾਹੀਦੀ ਹੈ, ਇੱਕ ਸਾਡਾ ਬੁਨਿਆਦੀ ਹੱਕ ਹੈ, ਉਸ ਹੱਕ ਦੇ ਲਈ ਇਹ ਜ਼ਰੂਰੀ ਹੈ ਕਿ ਅਸੀਂ ਵੀ ਇਹਨਾਂ ਅਦਾਰਿਆਂ ਦੇ ਉੱਤੇ ਜਿਹੜੇ ਇਸ ਕਿਸਮ ਦੀ ਇੱਕ ਡਿਸਇਨਫੋਰਮੇਸ਼ਨ ਫੈਲਾਉਂਦੇ ਨੇ, ਖਾਸ ਤੌਰ ਤੇ ਪੰਜਾਬ ਦੇ ਵਿੱਚ ਵੱਡੇ ਵੱਡੇ ਅਦਾਰਿਆਂ ਨੇ ਇਹ ਚਲਾਇਆ ਕਿ ਪਾਕਿਸਤਾਨ ਦੇ ਵਿੱਚ ਇਹ ਬੰਬ ਨਾ ਉਡਾ ਦਿੱਤਾ ਜਾਏਗਾ, ਤਾਂ ਜੋ ਪੰਜਾਬੀਆਂ ਦਾ ਕੰਸਰਨ ਹੈ, ਇੱਕ ਬਾਰਡਰ ਸਟੇਟ ਦਾ ਕੰਸਰਨ ਹੈ, ਜਿਹੜੇ ਲੋਕ ਪੰਜਾਬ ਦੇ ਵਿੱਚ ਪੈਸਾ ਕਮਾਉਂਦੇ ਨੇ ਚੈਨਲ, ਉਹਨਾਂ ਦੇ ਉੱਤੇ ਇੱਕ ਦਬਾਅ ਤਾਂ ਜ਼ਰੂਰ ਰਹਿਣਾ ਚਾਹੀਦਾ ਕਿ ਜੇ ਉਹਨਾਂ ਨੇ ਪੰਜਾਬ ਦੇ ਵਿੱਚ ਆਪਣੀ ਕੰਮ ਅੰਜਾਮ ਦੇਣਾ ਜਾਂ ਆਪਣਾ ਬਿਜ਼ਨਸ ਕਰਨਾ ਜਾਂ ਚੈਨਲ ਚਲਾਉਣਾ, ਤਾਂ ਘੱਟੋ ਘੱਟ ਪੰਜਾਬ ਦਾ ਕੰਸਰਨ ਇਹਨਾਂ ਦੇ ਇਹਨਾਂ ਕ੍ਰਿਟੀਕਲ ਸਮਿਆਂ ਦੇ ਵਿੱਚ ਆਉਣਾ ਚਾਹੀਦਾ। ਤੋ ਇਹ ਦਬਾਅ ਦਰਸ਼ਕਾਂ ਨੇ ਬਣਾਉਣਾ, ਲੋਕਾਂ ਨੇ ਬਣਾਉਣਾ, ਜਿਹੜੇ ਤੁਸੀਂ ਸਾਰੇ ਦੇਖਣ ਵਾਲੇ ਹੋ, ਦਰਸ਼ਕ ਹੋ। ਜੇ ਤੁਹਾਡਾ ਇੱਕ ਦਬਾਅ ਹੋਏਗਾ ਤਾਂ ਫਿਰ ਇੱਕ ਪ੍ਰੈਸ਼ਰ ਬਣੇਗਾ ਉਹਨਾਂ ਤੇ ਕਿ ਕਿ ਅਸੀਂ ਕੋਈ ਝੂਠਾ ਪ੍ਰਚਾਰ ਨਾ ਕਰੀਏ, ਇੱਕ ਜਿਹੜੀ ਅਥੈਂਟਿਕ ਇਨਫੋਰਮੇਸ਼ਨ ਹੈ ਉਹੀ ਦਈਏ। ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਕਿ ਇੱਦਾਂ ਦਾ ਕਨਫਲਿਕਟ ਬਣਦਾ, ਇਸ ਤੋਂ ਸਬਕ ਲੈਂਦੇ ਹੋਏ ਇਹ ਜਿਹੜੇ ਮੀਡੀਆ ਅਦਾਰੇ ਨੇ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਚੰਗੀ ਪੱਤਰਕਾਰੀ, ਇੱਕ ਚੰਗੀ ਇਨਫੋਰਮੇਸ਼ਨ ਦਾ ਕੋ ਸੋਰਸ ਬਣਨਗੇ। ਪਰ ਇਹ ਜਿਹੜਾ ਸਾਰਾ ਐਪੀਸੋਡ ਹੋਇਆ ਇੰਡੀਆ ਪਾਕਿਸਤਾਨ ਦੇ ਹਵਾਲੇ ਨਾਲ, ਜਿਹੜੀ ਵਾਰ ਸਿਚੁਏਸ਼ਨ ਬਣੀ ਆ, ਉਸ ਦੇ ਵਿੱਚ ਜਿਹੜੀ ਪੱਤਰਕਾਰੀ ਕੀਤੀ ਗਈ ਹੈ, ਜਿਹੜੀ ਜਰਨਲਿਜ਼ਮ ਕੀਤਾ ਗਿਆ, ਉਹ ਜਰਨਲਿਜ਼ਮ ਆਪਣੇ ਆਪ ਦੇ ਵਿੱਚ ਜਰਨਲਿਜ਼ਮ ਦੇ ਉੱਤੇ ਇੱਕ ਬਹੁਤ ਵੱਡਾ ਧੱਬਾ ਹੈ ਤੇ ਉਸ ਦੀ ਇੱਕ ਕ੍ਰਿਟੀਕਲ ਐਨਾਲਿਸਿਸ ਜ਼ਰੂਰ ਹੋਣੀ ਚਾਹੀਦੀ ਹੈ। ਇਹ ਗੱਲ ਚੱਲਣੀ ਚਾਹੀਦੀ ਹੈ ਲੋਕਾਂ ਦੇ ਵਿੱਚ ਕਿ ਕਿਹੜੇ ਅਦਾਰਿਆਂ ਨੇ ਕੀ ਰੋਲ ਨਿਭਾਇਆ, ਤਾਂ ਕਿ ਜਿਹੜਾ ਕੋਈ ਪੰਜਾਬ ਦੇ ਬਾਰੇ ਮਾੜਾ ਸੋਚਦਾ ਜਾਂ ਇਸ ਖਿੱਤੇ ਦੇ ਬਾਰੇ ਗਲਤ ਪ੍ਰਚਾਰ ਕਰਦਾ ਤਾਂ ਉਹ ਸੁੱਕਾ ਨਾ ਜਾ ਸਕੇ। ਧੰਨਵਾਦ।